43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ। ਬਿਜਲੀ ਦੇ ਬਿੱਲ 90% ਪੰਜਾਬ ਦੇ ਮਾਫ ਕਰਕੇ, ਜ਼ੀਰੋ ਕਰਕੇ ਤੁਹਾਡੇ ਸਾਹਮਣੇ ਖੜ੍ਹਾ। ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਕੋਈ ਲੋੜ ਨਹੀਂ। ਇਸ ਵਾਰ ਜਨਰੇਟਰਾਂ ਵਾਸਤੇ ਲੋਕਾਂ ਨੇ ਡੀਜ਼ਲ ਨਹੀਂ ਖਰੀਦਿਆ, ਕਿਸੇ ਆੜ੍ਹਤੀਏ ਤੋਂ ਪਰਚੀ ਨਹੀਂ ਬਣਾਉਣੀ ਪਈ ਵੀ ਪਰਚੀ ਬਣਾ ਦੇ। ਵੀਰੋ, ਰਾਸ਼ਨ ਜਿਹੜਾ ਉਹ ਘਰ ਘਰ ਪਹੁੰਚ ਰਿਹਾ। ਇਹ ਅਫਵਾਹ ਫੈਲਾ ਰਹੇ ਨੇ ਕਿ ਕਣਕ ਨਹੀਂ ਦੇਣੀ। ਕਣਕ ਦੇਵਾਂਗੇ ਜੀ, ਜੇ 100% ਘਰ ਕਹਿਣਗੇ ਕਣਕ ਲੈਣੀ, ਕਣਕ ਦੇ ਦਾਂਗੇ। ਸਾਡਾ ਕੰਮ ਤਾਂ ਲੋਕਾਂ ਤੱਕ ਸਹੂਲਤ ਪਹੁੰਚਾਉਣਾ ਹੈ, ਅੱਗੇ ਲੋਕਾਂ ਦੀ ਮਰਜ਼ੀ ਹੈ। ਸੋ ਵੀਰੋ, ਇਹ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੱਗੇ ਹੋਏ ਨੇ ਕਰਨ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਮੈਨੂੰ ਪਤਾ ਲੱਗਿਆ ਅੱਜ ਇੱਥੇ ਪਰਿਵਾਰ ਬਚਾਓ ਵੀ ਆਏ ਹੋਏ ਆ। ਇੱਥੇ ਹੀ ਮੋਰਚਾ ਲੱਗਿਆ ਸੀ, ਇੱਥੇ ਹੀ ਮੋਰਚਾ ਲੱਗਿਆ ਸੀ ਜਿਹੜੇ ਖੂਹ 'ਚ ਜ਼ਹਿਰ ਪਾਈ ਸੀ। ਪਤਾ ਹੈ ਨਾ? ਜੇ ਨਹੀਂ ਪਤਾ, ਯਾਦ ਕਰਾ ਦਿਓ ਉਹਨਾਂ ਨੂੰ। ਇਹਨਾਂ ਤੋਂ ਕੀ ਉਮੀਦ ਕਰੋਗੇ? ਜਾਂਦੀ ਆਵਾਜ਼ ਆਪਣੀ ਤਾਂ ਸਾਰੇ ਪੰਜਾਬ ਜਾਂਦੀ ਹੈ, ਆਪਣੀ ਆਵਾਜ਼ ਤਾਂ ਪੂਰੇ ਦੇਸ਼ 'ਚ ਜਾਂਦੀ ਹੈ। ਸੋ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਬੋਲੀਏ ਕੀ ਹੁਣ। ਸੋ ਵੀਰੋ, ਕਰਮਜੀਤ ਮੇਰਾ ਛੋਟਾ ਭਾਈ ਹੈ, ਅਸੀਂ ਇਕੱਠੇ ਪੜ੍ਹੇ ਹਾਂ ਪਲੱਸ 1 ਤੋਂ, ਅਸੀਂ ਇਕੱਠਿਆਂ ਨੇ ਸਟਰਗਲ ਕੀਤਾ, ਮਿਹਨਤ ਕੀਤੀ, ਬਹੁਤ ਗਰੀਬ ਘਰ ਤੋਂ ਉੱਠ ਕੇ ਆਇਆ। ਮੈਂ ਜ਼ਿਆਦਾ ਕਾਮਯਾਬ ਹੋ ਗਿਆ ਤਾਂ ਤੈਨੂੰ ਛੱਡਦਾ ਨਹੀਂ ਮੈਂ, ਆ ਜਾ। ਤਾਂ ਇਹਨੇ ਆਪਣੀ ਮਿਹਨਤ ਕੀਤੀ ਤਾਂ ਇਹ ਆਪ ਕਾਮਯਾਬ ਹੋਇਆ। ਸਹਾਰੇ ਦੀ ਲੋੜ ਹੁੰਦੀ ਹੈ ਵੀਰੋ। ਦੇਖੋ, ਇੱਕ ਇੱਕ ਹੁੰਦਾ, ਦੋ 11 ਹੁੰਦੇ ਨੇ, ਆਪਣੇ ਪੰਜਾਬੀ ਦੀ ਕਹਾਵਤ ਹੈ। ਸੋ ਕਰਮਜੀਤ ਦਾ ਚੋਣ ਨਿਸ਼ਾਨ ਝਾੜੂ ਹੈ ਤੇ ਚੋਣ ਨਿਸ਼ਾਨ ਜਿਹੜਾ ਹੈ ਉਹ ਮਸ਼ੀਨ ਦੇ ਵਿੱਚ ਤੀਜੇ ਨੰਬਰ ਤੇ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। 1/3 ਕਰਨਾ ਇੱਥੇ ਆਪਾਂ। ਤੀਜੇ ਨੰਬਰ ਤੋਂ ਬਿਨਾਂ, ਤੀਜੇ ਨੰਬਰ ਤੋਂ ਬਿਨਾਂ ਹੋਰ ਕਿਸੇ ਬਟਨ ਵੱਲ ਦੇਖਿਓ ਨਾ ਜੈਤੋ ਵਾਲਿਓ, ਨਹੀਂ ਤਾਂ ਚਿੱਟਾ ਮੋਤੀਆ ਉਤਰ ਆਊ ਅੱਖਾਂ 'ਚ। ਪਤਾ ਨਹੀਂ ਕੀ ਕੀ ਪਾਪ ਕੀਤੇ ਹੋਏ ਆ। ਬਸ ਉਹ ਤਾਂ ਹੋ ਗਿਆ ਕੰਮ, ਤੁਸੀਂ ਤਾਂ ਕਰੀ ਬੈਠੇ ਹੋ, ਤੁਹਾਡੀਆਂ ਅੱਖਾਂ ਦੱਸਦੀਆਂ। ਲਓ ਐਂ ਕਰਦਾ ਮੈਂ ਹਰੇਕ, ਭਾਵੇਂ ਮੈਂ ਗੁਜਰਾਤ ਜਾਵਾਂ, ਅਸਾਮ ਜਾਵਾਂ, ਮੱਧ ਪ੍ਰਦੇਸ਼ ਜਾਵਾਂ, ਲੋਕਾਂ ਦਾ ਜੋਸ਼ ਬਹੁਤ ਹੁੰਦਾ ਹੈ। ਅੱਜ ਮੈਂ ਹੁਣ ਤੁਸੀਂ ਉੱਥੋਂ ਲੈ ਕੇ ਆਏ ਹੋ, ਮੈਨੂੰ ਲੱਗਦਾ ਨਹੀਂ ਡਰਾਈਵਰ ਨੇ ਗੇਅਰ ਪਾਇਆ ਹੋਊ, ਐਂ ਧੱਕ ਹੀ ਲੈ ਕੇ ਆਏ ਹੋ ਗੱਡੀ ਨੂੰ, ਅੱਧੇ ਤਾਂ ਟਾਇਰ ਹੀ ਤਾਂ ਚੱਕੀ ਰੱਖਦੇ ਹੋ। ਇਹ ਪਿਆਰ ਜਿਹੜਾ, ਇਹ ਜਜ਼ਬਾ ਹੈ, ਇਹ ਜੋਸ਼ ਹੈ, ਇਹ ਭੜਾਸ ਹੈ, ਭੜਾਸ। ਲਓ ਫਿਰ ਐਂ ਕਰਦੇ ਹਾਂ, ਮੈਂ 15-20 ਸਕਿੰਟ ਤੁਹਾਡੇ ਵੱਲ ਮਾਈਕ ਕਰ ਦਿੰਨਾ, ਭਾਵੇਂ ਚੀਕਾਂ ਮਾਰ ਲਓ, ਭਾਵੇਂ ਜਿੰਦਾਬਾਦ ਕਹਿ ਲਓ। ਇੱਧਰਲਿਆਂ ਦਾ ਮੁਕਾਬਲਾ ਇੱਧਰਲਿਆਂ ਨਾਲ ਹੈ, ਚੀਕਾਂ ਮਾਰ ਲਓ, ਭਾਵੇਂ ਜਿੰਦਾਬਾਦ ਦੇ ਨਾਅਰੇ ਲਾ ਲਓ, ਜੋ ਮਰਜ਼ੀ ਕਰ ਲਓ। आपका समय शुरू होता है अब।
ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗਾਂ ਭਰਤੀਆਂ, ਗੱਡੀਆਂ ਭਰਤੀਆਂ, ਤੇ ਦੂਜੇ ਪਾਸੇ ਆ ਨੇ, ਆ ਜਿਹੜੇ ਆਏ ਹੋਏ ਨੇ ਸੁਖਬੀਰ ਹੋਰੀਂ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹੀ ਫਰਕ ਹੈ ਬਸ। ਇਹ ਤਾਂ ਵੀਰੋ, ਇਹ ਤਾਂ ਆਪਣਾ ਜ਼ਮੀਨ ਭਾਲਦੇ ਫਿਰਦੇ ਆ, ਉਹ ਲੱਭਣੀ ਨਹੀਂ, ਉਹ ਲੱਭਣੀ ਨਹੀਂ। ਸੋ ਇਸ ਕਰਕੇ ਫੈਸਲਾ ਪੰਜਾਬ ਨੇ ਕਰ ਰੱਖਿਆ ਹੈ, ਬਸ ਸਿਰਫ ਐਲਾਨ ਹੋਣਾ ਬਾਕੀ ਹੈ। ਇਹ ਨੌਜਵਾਨ ਮੁੰਡਿਆਂ ਦਾ ਜੋਸ਼ ਜਿਹੜਾ ਹੈ, ਮੈਨੂੰ ਬਹੁਤ ਜੋਸ਼ ਤੇ ਹੋਸ਼, ਬਜ਼ੁਰਗ ਵੀ ਬਹੁਤ ਨੇ, ਬਜ਼ੁਰਗ ਵੀ ਬਹੁਤ ਨੇ, ਬਜ਼ੁਰਗਾਂ ਦਾ ਹੋਸ਼ ਤੇ ਨੌਜਵਾਨਾਂ ਦਾ ਜੋਸ਼ ਜੋ ਦੋਨੇ ਇਕੱਠੇ ਹੋ ਜਾਣ ਤਾਂ ਫੇਰ ਕੋਈ ਮੰਜ਼ਿਲ ਨਹੀਂ ਇਹੋ ਜਿਹੀ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ। ਸੋ ਵੀਰੋ, ਆਪਾਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਮੇਰੇ ਕੋਲੇ ਸਾਰੇ ਖਾਕੇ ਬਣਾਏ ਪਏ ਨੇ, ਨਕਸ਼ੇ ਬਣੇ ਪਏ ਨੇ। ਮੈਂ ਆਪ ਤਾਂ ਪੈਸੇ ਖਾਣੇ ਨਹੀਂ, ਪੈਸੇ ਖਵਾਉਣ, ਪੈਸੇ ਕਮਾਉਣ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਵੀਰੋ। ਆਪ ਤਾਂ ਮੈਂ ਖਾਣੇ ਨਹੀਂ, ਪਰ ਜਿਹੜੇ ਇਹਨਾਂ ਨੇ ਖਾਧੇ ਉਹ ਮੈਂ ਛੱਡਣੇ ਨਹੀਂ। ਵੀਰੋ, ਜਿਹੜੇ ਸੁੱਖ ਵਿਲਾਸ ਹੋਰੀਂ ਨੇ, ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ ਕੇ ਬਣਾਏ ਹੋਏ ਨੇ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦੇ ਪਿੱਛੇ ਸਵਿਮਿੰਗ ਪੂਲ ਹੈ। 7 ਲੱਖ ਰੁਪਏ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਹੈ। ਵੀਰੋ, ਆਪਾਂ ਢਾਉਂਦੇ ਨਹੀਂ, ਵਧੀਆ ਬਣਾਇਆ ਉਹਨੇ, ਢਾਉਂਦੇ ਨਹੀਂ, ਪਰ ਉਹਨੂੰ ਸਰਕਾਰ ਦੇ ਕਬਜ਼ੇ 'ਚ ਲੈ ਲਾਂਗੇ, ਉਹਦਾ ਸਕੂਲ ਬਣਾ ਦਾਂਗੇ ਤੇ ਨਾਲੇ ਨਾਅਰਾ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਸਹੀ ਹੈ ਨਾ ਫਿਰ? ਲੈ ਦੋ ਬਾਰ ਦੋ, ਦੋਵੇਂ ਹੱਥ ਖੜੇ ਕਰਕੇ ਨਾਅਰੇ ਲਾ ਕੇ ਫਿਰ ਆ ਸਕੂਲ ਤਾਂ ਕਨਫਰਮ ਕਰੋ ਫਿਰ ਅੱਜ। ਇਨਕਲਾਬ! ਇਨਕਲਾਬ! ਤੇ ਆ ਜਿਹੜਾ ਪਿਆਰ ਤੁਹਾਡਾ ਮਿਲ ਰਿਹਾ ਜਿੰਦਾਬਾਦ ਦਾ, ਇਹ ਤਾਂ ਉੱਥੇ ਪਹੁੰਚਦਾ ਹੋਊ ਪੱਕਾ। ਉਹਨੇ ਤਾਂ ਜੀਪ ਤੇ ਛੱਤ ਲਵਾ ਰੱਖੀ ਐ, ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਬਾਹਰ ਤਾਪਮਾਨ ਕਿੰਨਾ ਹੈ, ਅੰਗਰੇਜ਼ੀ 'ਚ ਪੁੱਛਦਾ ਆਪਦੇ ਅਫਸਰਾਂ ਨੂੰ। ਮੈਨੂੰ ਕਈ ਅਫਸਰ, ਕਿਉਂਕਿ ਅਫਸਰ ਤਾਂ ਸਰਕਾਰ ਦੇ ਹੀ ਨੇ, ਉਹ ਜਿਹੜੇ ਇਹਦੇ ਨਾਲ ਨੇ ਲਾਏ ਹੋਏ ਡਿਊਟੀ ਤੇ, ਉਹਨਾਂ ਨੇ ਦੱਸਿਆ, ਕਹਿੰਦੇ ਜੀ ਐਂ ਪੁੱਛਦਾ, "How much is the temperature?" ਕਹਿੰਦਾ, ਅਸੀਂ ਕਹਿੰਦੇ, "Sir, 40 degree." "Oh my God, it's too hot, too hot." ਜਦੋਂ 30 ਡਿਗਰੀ ਹੋਇਆ ਸਾਨੂੰ ਦੱਸਿਓ, ਫਿਰ ਪੰਜਾਬ ਬਚਾਉਣ ਚੱਲਾਂਗੇ 2 ਘੰਟੇ। ਸੋ ਵੀਰੋ, ਤੁਹਾਡੇ ਨਾਲ ਆ, ਆਹ ਜਿਹੜਾ ਪਿਆਰ ਹੈ, ਇਹ ਦੇਖ ਕੇ ਥਕਾਵਟ ਨਹੀਂ ਹੁੰਦੀ। ਸੋ ਮੈਂ ਤਾਂ 1 ਮਿੰਟ ਲਈ ਮੈਂ ਕਰਮਜੀਤ ਨੂੰ ਕਹੂੰਗਾ ਕਿ ਉਹ 1 ਮਿੰਟ ਲਈ ਸਾਰਿਆਂ ਦਾ ਧੰਨਵਾਦ ਕਰੇ। ਔਰ ਕਰਮਜੀਤ ਨੇ ਗਰੀਬੀ ਆਪਣੇ ਪਿੰਡੇ ਤੇ ਹੰਢਾਈ ਹੋਈ ਹੈ। ਕਰਮਜੀਤ ਨੇ ਹਾਲਾਤ ਆਪਣੇ ਪਿੰਡੇ ਤੇ ਹੰਢਾਏ ਹੋਏ ਨੇ। ਕਰਮਜੀਤ ਨੇ, ਮੈਂ ਘਰੇ, ਅਸੀਂ ਤਾਂ ਜਾਂਦੇ ਰਹੇ ਇੱਕ ਦੂਜੇ ਦੇ ਘਰੇ, ਉਹੀ ਹਾਲਾਤ ਨੇ ਜਿਹੜੇ ਆਮ ਘਰਾਂ 'ਚ ਨੇ, ਪਰ ਆਪਾਂ ਬਦਲਣੇ ਨੇ ਉਹ ਹਾਲਾਤ। ਵੀਰੋ, ਦਲਿਤਾਂ ਗਰੀਬਾਂ ਨੂੰ ਕਿਵੇਂ ਉੱਚਾ ਚੱਕਿਆ ਜਾ ਸਕਦਾ? ਕੋਈ ਲਾਲ ਕਾਰਡ, ਹਰਾ ਕਾਰਡ ਨਹੀਂ ਚੱਕ ਸਕਦਾ। ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਖਤਮ ਕਰ ਸਕਦੀ ਹੈ, ਉਹਨਾਂ ਦੇ ਜਵਾਕਾਂ ਨੂੰ ਵਧੀਆ ਪੜ੍ਹਾਈ ਦੇ ਦਿਓ। ਜਦੋਂ ਉਹ ਅਫਸਰ ਬਣ ਗਏ, ਉਹ ਆਪੇ ਗਰੀਬੀ ਚੱਕ ਦੇਣਗੇ ਵੀਰੋ। ਇਸ ਕੰਮ ਤੇ ਲੱਗਿਆ ਹੋਇਆ ਮੈਂ, ਦਲਿਤਾਂ ਗਰੀਬਾਂ ਨੂੰ ਪੜ੍ਹਾਵਾਂਗੇ, ਪੰਜਾਬ ਨੂੰ ਇੱਕ ਬਹੁਤ ਉੱਚ ਸਿੱਖਿਅਤ ਸੂਬਾ ਬਣਾਵਾਂਗੇ। ਤਾਂ ਸਾਡਾ ਪੰਜਾਬ ਹੈ, ਬਰਕਤ ਦੀ ਧਰਤੀ ਹੈ, ਬਰਕਤ ਦੀ। ਇੱਥੇ ਜੋ ਵੀ ਆਉਂਦਾ ਹੈ ਬਾਈ, ਉਹ ਭੁੱਖਾ ਨਹੀਂ ਮਰਦਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ 20 ਰੁਪਏ ਦਾ ਲੰਗਰ ਗੁਰੂ ਸਾਹਿਬ ਨੇ ਇੱਕ ਵਾਰੀ FD ਕਰਾਈ ਸੀ। ਮੈਂ ਕਿਹਾ ਆਉਣ ਵਾਲੀਆਂ ਪੀੜ੍ਹੀਆਂ ਤੱਕ, 500, 1000 ਸਾਲ ਤੱਕ ਉਹ 20 ਰੁਪਈਆਂ ਦਾ ਲੰਗਰ ਨਹੀਂ ਮੁੱਕਣਾ। ਪੰਜਾਬ 'ਚ ਕਦੇ ਕੋਈ ਭੁੱਖਾ ਨਹੀਂ ਸੌਂ ਸਕਦਾ। ਪੰਜਾਬ 'ਚ ਬਹੁਤ ਲੋਕ ਆਉਂਦੇ ਨੇ ਕੰਮ ਕਰਨ, ਉਹ ਇੱਥੇ ਕੰਮ ਕਰਕੇ ਇੱਥੇ ਜਦੋਂ ਸੌਂਦੇ ਨੇ, ਵਾਹਿਗੁਰੂ ਕਹਿ ਕੇ ਸੌਂਦੇ ਨੇ। ਆ ਹੁਣ ਪਿੱਛੇ ਜਿਹੇ ਮੈਨੂੰ ਪਤਾ ਲੱਗਿਆ, ਆ ਜਿਹੜਾ ਸੰਗਰੂਰ ਤੋਂ ਖੜਾ, ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ, ਖਹਿਰਾ। ਦੇਖੋ, ਇੱਥੇ ਜਿਹੜਾ ਆਉਂਦਾ, ਉਹ ਖਾ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ ਕਰਦਾ ਜਿਹੜਾ ਇੱਥੇ, ਉਹ ਭੁੱਖਾ ਨਹੀਂ ਮਰਦਾ ਇੱਥੇ। ਸੋ ਇਸ ਕਰਕੇ ਇਹੋ ਜਿਹੀ ਮਾਨਸਿਕਤਾ ਜਿਹੜੀ ਹੈ, ਉਹਦੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐਂ ਕਿਵੇਂ ਹੋ ਜਾਊਗਾ। ਸਾਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ। 130 ਲੱਖ ਮੀਟ੍ਰਿਕ ਟਨ ਕਣਕ ਦਿੱਤੀ ਹੈ ਹੁਣੇ, 220 ਲੱਖ ਮੀਟ੍ਰਿਕ ਟਨ ਚੌਲ ਦੇਊਂਗਾ ਅਕਤੂਬਰ 'ਚ। ਵੀਰੋ, ਅਸੀਂ ਢਿੱਡ ਭਰਦੇ ਹਾਂ ਉਹਨਾਂ ਦਾ, ਪਰ ਉਹ ਜਿਵੇਂ ਮਰਜ਼ੀ ਸਾਡੇ ਨਾਲ ਕਰ ਲੈਂਦੇ ਆ ਕਈ ਵਾਰੀ, ਪਰ ਪੰਜਾਬ ਜਿਹੜਾ ਹੈ ਉਹ ਗੁਰੂਆਂ ਦੇ ਨਾਂ ਤੇ ਵਸਦਾ ਹੈ ਤੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਹਮੇਸ਼ਾ ਵੰਡਣ ਵਾਲੀ ਹੈ। ਪੰਜਾਬ ਦੀ ਧਰਤੀ ਮੰਗਣ ਵਾਲੀ ਨਹੀਂ ਹੈਗੀ, ਵੰਡਣ ਵਾਲੀ ਹੈ ਧਰਤੀ ਸਾਡੀ, ਦਾਤਾਂ ਵੰਡਣ ਵਾਲੀ ਹੈ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ। ਸੋ ਵੀਰੋ, ਆਓ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।